ਪੈਰਾਂ 'ਚ ਪੌਵੇ ਪਾਏ ਨੇ, ਕਮਰ ਕੱਸਾ ਲਾਇਆ ਏ, ਸੀਸ ਤੇ ਚਿੱਟੀ ਦਸਤਾਰ ਏ, ਦਸਤਾਰ ਵਿੱਚ ਲਿਸ਼ਕਦਾ ਖੰਡਾ ਹੈ, ਪਿਆਰੇ ਨੇਤਰ ਮਤਵਾਲੇ ਨੇ, ਮਿਹਰਾਂ ਦੇ ਭਰੇ ਹੋਏ ਨੈਣ, ਤੇਜਸਵੀ ਮਸਤਕ, ਲੰਮੀਆਂ ਗੋਡਿਆਂ ਤੀਕਰ ਭੁਜਾਵਾਂ ਨੇ। ਟਹਿਲਦੇ ਟਹਿਲਦੇ ਮਹਾਰਾਜ ਝਨਾ ਦੇ ਕੰਢੇ ਤੇ ਜਾ ਰਹੇ ਆ। ਉਹ ਜੰਗਲ ਵੀ ਭਾਗਾਂ ਵਾਲਾ ਹੋ ਗਿਆ, ਉਹ ਮਿੱਟੀ ਵੀ ਜਿਹੜੀ ਆ ਨਾ ਅੱਜ ਬਰਕਤ ਵਾਲੀ ਹੋ ਗਈ, ਚਨਾਬ ਵੀ ਜਿਹੜੀ ਆ ਉਹ ਆਖਦੀ ਮੇਰੇ ਕੰਢੇ ਅੱਜ ਰੱਬ ਆ ਗਿਆ, ਮੇਰੇ ਵਰਗਾ ਕੌਣ ਆ ਦੁਨੀਆ ਤੇ। ਜਿਵੇਂ ਕਦੇ ਗੰਗਾ ਜਮਨਾ ਨੇ ਚਰਨ ਪਰਸੇ ਸੀ ਭਗਵਾਨ ਕ੍ਰਿਸ਼ਨ ਦੇ, ਤੇ ਉਹ ਕਹਿੰਦੀ ਮੇਰਾ ਆਉਣਾ ਵਹਿਣਾ ਦੁਨੀਆ ਤੇ ਸਫਲਾ ਹੋ ਗਿਆ। ਅੱਜ ਚਨਾਬ ਦੇ ਵੀ ਭਾਗ ਜਾਗਣ ਲੱਗੇ ਆ ਮਹਾਰਾਜ ਜਦੋਂ ਝਨਾ ਦੀਆਂ ਕੰਧਾਂ ਤੇ ਆਏ ਤੇ ਸਤਿਗੁਰ ਕੰਢੇ ਕੰਢੇ ਤੁਰੇ ਜਾਂਦੇ ਨੇ ਮਹਾਰਾਜ। ਪੈਰੀਂ ਪੌਵੇ ਤੇ ਸਿਰ ਦਸਤਾਰ ਸੋਹਣੀ, ਕਮਰ ਕੱਸਾ ਪਿਆ ਕਮਰ ਤੇ ਸੋਭਦਾ ਏ, ਤੇਜ ਮੱਥੇ ਦਾ ਝੱਲਿਆ ਜਾਵਦਾ ਨਹੀਂ, ਤੇ ਜਲਾਲ ਵੱਖਰਾ ਮਾਹੀ ਦੇ ਰੋਬ ਦਾ। ਠੰਡਕ ਚੰਦ ਦੀ ਸੂਰਜ ਦਾ ਤੇਜ ਮੁਖ ਤੇ, ਠੰਡਕ ਚੰਦ ਦੀ ਸੂਰਜ ਦਾ ਤੇਜ ਮੁਖ ਤੇ, ਤੇ ਧਰਤੀ ਵਾਂਗ ਹੈ ਧੀਰਜ ਬੈਸਾਲੇ ਦੀ। ਕੰਢੇ ਚਨਾ ਦੇ ਕੰਢੇ ਤੇ ਲਾਉਣ ਵਾਲਾ, ਤੇ ਲਿਖੀ ਜਾਏ ਨਾ ਸੋਭਾ ਕਮਾਲੇ ਦੀ। ਮਿੱਟੀ ਮਸਤ ਤੇ ਧਰਤੀ ਹੈ ਮਤ ਵਾਲੀ, ਜਰਰੇ ਜਰਰੇ ਪੈ ਸਦਕੇ ਜਾਵਦੇ ਨੇ, ਕਣ ਕਣ ਉਹ ਪਿਆ ਬਲਿਹਾਰ ਜਾਵੇ, ਜਿੱਥੇ ਪਾਤਸ਼ਾਹ ਚਰਨ ਟਿਕਾਵਦੇ ਨੇ। ਚਨਾ ਝੂਮਦੀ ਆਪੇ ਤੋਂ ਬਾਹਰ ਹੋਈ, ਜਦੋਂ ਮਹਾਰਾਜ ਤੁਰੇ ਜਾਂਦੇ ਆ ਝਨਾ ਦਰਸ਼ਨ ਕਰਦੀ ਏ ਨਦੀ। ਝਨਾ ਝੂਮਦੀ ਆਪੇ ਤੋਂ ਬਾਹਰ ਹੋਈ, ਚਰਨ ਚੁੰਮਾਂਗੀ ਅੱਜ ਕਰਤਾਰ ਦੇ ਮੈਂ, ਮੇਰਾ ਜੱਗ ਤੇ ਹੋਣਾ ਆ ਆਉਣਾ ਅੱਜ ਹੋਊ ਸਫਲਾ, ਦਰਸ਼ਨ ਪਾਏ ਨੇ ਸੱਚੀ ਸਰਕਾਰ ਦੇ ਮੈਂ।
ਸਦੀਆਂ ਹੋਈਆਂ ਮੈਂ ਜੱਗ ਤੇ ਵਹਿ ਰਹੀਆਂ, ਮੇਰੇ ਵਹਿਣ ਅੱਜ ਸਫਲੇ ਹੋਣ ਲੱਗੇ। ਕੰਢੇ ਝਨਾ ਦੇ ਜਿਵੇਂ ਦੋ ਹੋਣ ਨੇਤਰਾ, ਉਛਲ ਉਛਲ ਕੇ ਖੁਸ਼ੀ ਵਿੱਚ ਰੋਣ ਲੱਗੇ। ਕਦਮ ਤਰਦਿਆਂ ਤਰਦਿਆਂ ਪਾਤਸ਼ਾਹ ਜੀ ਹੋਰ ਅੱਗੇ ਤੋਂ ਅੱਗੇ ਨੇ ਆਉਣ ਲੱਗੇ। ਬਾਂਹ ਖੜੀ ਕਰ ਦੀਨ ਦਿਆਲ ਦਾਤਾ, ਤੇ ਬੇੜੀ ਵਾਲੇ ਨੂੰ ਇੰਜ ਹਲਾਉਣ ਲੱਗੇ। ਸ਼ਾਮਾਂ ਦਾ ਵੇਲਾ ਸੀ, ਨਿੱਕੀ ਨਿੱਕੀ ਕਣੀ ਦਾ, ਜਿਵੇਂ ਅੱਜ ਮੀਂਹ ਪੈ ਰਿਹਾ ਨਾ, ਏਦਾਂ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਸੀ। ਬੇੜੀ ਵਾਲਾ ਮਲਾਹ ਸਵਾਰੀਆਂ ਨੂੰ, ਜਿਨ੍ਹਾਂ ਨੇ ਪਰਲੇ ਬੰਨੇ ਜਾਣਾ, ਪੁਲ ਨਹੀਂ ਸੀ ਕੋਈ ਹੈਗਾ, ਤੇ ਲੋਕਾਂ ਨੇ ਪਰਲੇ ਪਾਸੇ ਕੋਈ ਇੱਧਰ ਕੰਮ ਕਰਨ ਆਉਂਦੇ ਸੀ, ਮਜ਼ਦੂਰੀ ਕਰਨ ਆਉਂਦੇ ਸੀ, ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ, ਦੂਜੇ ਬੰਨੇ ਜਾਣਾ ਹੁੰਦਾ, ਉਧਰੋਂ ਲੋਕ ਇੱਧਰ ਆਉਂਦੇ। ਰਾਤ ਦਾ ਸਮਾਂ ਹੋ ਚੱਲਿਆ, ਸੂਰਜ ਅਸਤ ਚੁੱਕਿਆ, ਮਾੜਾ ਮਾੜਾ ਚਾਨਣ ਹੈ, ਮੀਂਹ ਪੈ ਰਿਹਾ, ਠੰਡੀ ਹਵਾ ਵਗਦੀ ਏ, ਤੇ ਸਤਿਗੁਰਾਂ ਨੇ ਆਵਾਜ਼ ਮਾਰੀ ਦੂਰੋਂ, ਬੇੜੀ ਵਾਲਿਆ, ਮੈਂ ਵੀ ਪਰਲੇ ਬੰਨੇ ਜਾਣਾ, ਅਜੇ ਰੱਸਾ ਨਾ ਖੋਲੀ ਬੇੜੀ ਦਾ ਤੇ ਮੈਨੂੰ ਪਰਲੇ ਬੰਨੇ ਲੈ ਜਾ। ਬੇੜੀ।